ਸਤਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਕਰੋ ਜੀ ਪਹਿਲਾਂ ਤਾਂ ਦਰਸ਼ਨ। ਇੱਥੇ ਇੱਥੇ ਆਪਾਂ ਰੁਕੇ ਸੀਗੇ ਸਰਾਂ ਦੇ ਵਿੱਚ ਫ਼ਤਿਹਗੜ੍ਹ ਸਾਹਿਬ ਤੇ ਠੰਡਾ ਬੁਰਜ। ਸੰਗਤ ਜੀ, ਲਵਾਓ ਜੀ ਹਾਜ਼ਰੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਤੇ ਵੈਸੇ ਆਪਾਂ ਦਰਸ਼ਨ ਵੀ ਕਰਨ ਜਾਂਦੇ ਆ, ਤੇ ਪਹਿਲਾਂ ਮੈਂ ਕਿਹਾ ਗਗਨਦੀਪ ਬਾਈ ਨਾਲ ਤੁਹਾਨੂੰ ਮਿਲਾ ਦਈਏ। ਗਗਨਦੀਪ ਬਾਈ ਚੱਲਾ ਜੀ ਹੁਣ ਪਿੰਡ ਨੂੰ। ਗਗਨਦੀਪ ਬਾਈ ਦਾ ਪਿੰਡ ਇੱਥੇ ਲਾਗੇ ਹੀ ਆ, ਤੇ ਮੈਂ ਕਿਹਾ ਸ਼ੁਰੂਆਤ ਵੀਡੀਓ ਦੀ ਗੁਰੂ ਘਰ ਤੋਂ ਹੋਵੇ ਤਾਂ ਵਧੀਆ ਆ। ਆਜੋ ਮਿਲਾਉਂਦੇ ਆ ਜੀ ਤੁਹਾਨੂੰ ਹੁਣ ਗਗਨਦੀਪ ਬਾਈ ਨਾਲ। ਇੱਧਰ ਖੜਾ ਗਗਨਦੀਪ ਬਾਈ ਦਾ ਘੋੜਾ, ਤਿਆਰ ਬਰ ਤਿਆਰ। ਗਗਨਦੀਪ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ ਕਿੱਦਾਂ ਭਾਜੀ, ਕਿੱਦਾਂ ਰਹੀ ਯਾਤਰਾ?
ਬਸ ਚੜ੍ਹਦੀ ਕਲਾ ਜੀ ਐਨ ਆਨੰਦ ਐਨ ਆਨੰਦ ਵੱਜ ਗਿਆ, ਕਿਰਪਾ ਹੋ ਗਈ ਮਾਲਕ ਦੀ।
ਪਹਿਲਾਂ ਹੈਂ ਆਨੰਦ ਹੀ ਪੂਰਾ ਨਾ ਭਾਜੀ? ਤੇ ਵੇ ਭਾਜੀ ਕਿੰਨਾ ਵੀਹ ਕਿਲੋਮੀਟਰ ਪਿੰਡ ਇੱਥੋਂ ਨਾ ਤੁਹਾਡਾ?
ਹਾਂ ਬਾਈ, ਵੀਹ ਬਾਈ ਕੇ ਆ ਬਸ।
ਵੀਹ ਬਾਈ ਕਹਿਣਾ। ਤੇ ਭਾਜੀ ਦੇ ਆਪਾਂ ਘੋੜੇ ਬਾਰੇ ਗੱਲ ਕਰਨੀ ਸੀ। ਆਪਾਂ ਕਈ ਦਿਨ ਹੋ ਗਏ ਵੀਡੀਓ ਤੁਸੀਂ ਪਿਛਲੀਆਂ 'ਚ ਦੇਖਿਆ ਵੀ ਆਪਾਂ ਗੱਲ ਕਰਦੇ ਸੀਗੇ। ਭਾਜੀ ਤੁਸੀਂ ਦੱਸਿਓ ਆਪੇ ਹੀ, ਕਿੰਨੀ ਵਾਰੀ ਭਾਜੀ, ਕਿਸ ਚਿਰ ਕਿੰਨਾ ਹੋ ਗਿਆ ਲਏ ਨੂੰ ਭਾਜੀ?
ਤੇ ਬਾਈ ਲੱਤਾ ਦਾ ਮੈਂ ਦੋ ਹਜ਼ਾਰ ਬਾਈ ਦੇ ਵਿੱਚ, ਅਪ੍ਰੈਲ ਮਹੀਨੇ 'ਚ।
ਥੋੜ੍ਹਾ ਉੱਚੀ ਬੋਲੀ ਭਾਜੀ। ਦੋ ਹਜ਼ਾਰ ਬਾਈ 'ਚ ਨਾ? ਠੀਕ ਠੀਕ ਭਾਜੀ। ਤੇ ਯਾਤਰਾ ਕਿੱਥੇ ਕਿੱਥੇ ਦੀ ਤੇ ਕਿੰਨੀ ਕਿੰਨੀ ਵਾਰੀ ਭਾਜੀ ਇਹ ਤੇ ਕਰ ਲਈ?
ਯਾਤਰਾ ਬਾਈ ਸਭ ਤੋਂ ਪਹਿਲਾਂ ਕਰੀ ਤੀ ਇਹਦੇ ਪਰ ਹੇਮਕੁੰਟ ਸਾਹਿਬ ਦੀ ਲੈ ਕੇ ਜਦੇ ਮਹੀਨੇ ਡੇਢ ਕੁ ਮਹੀਨੇ ਬਾਅਦ।
ਅੱਛਾ ਅੱਛਾ ਜੀ।
ਉਹ ਤੇ ਹਾਂ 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 ਉਹ ਤੇ ਬਾਅਦ ਫਿਰ ਆ ਕੇ ਜਿਹੜਾ ਆਪਣੇ ਪੰਜਾਬ ਦੇ ਵਿੱਚ ਆ ਗੁਰੂ ਗੋਬਿੰਦ ਸਿੰਘ ਮਾਰਗ।
ਪਹਿਲਾਂ ਸ਼ੁਰੂਆਤ ਹੇਮਕੁੰਟ ਸਾਹਿਬ ਤੋਂ ਕੀਤੀ ਸੀ ਨਾ? ਨਹੀਂ, ਜਦੋਂ ਹੇਮਕੁੰਟ ਸਾਹਿਬ ਪਹਿਲੀ ਵਾਰ ਲੈ ਗਿਆ ਸੀ ਉਦੋਂ ਵੀ ਤਾਂ ਉੱਪਰ ਲੈ ਗਿਆ ਸੀ ਨਾ?
ਹਾਂ ਹਾਂ, ਪਹਿਲੀ ਵਾਰ ਉੱਪਰ ਲਈ ਗਿਆ ਦੋ ਹਜ਼ਾਰ ਬਾਈ ਦੇ ਵਿੱਚ।
ਠੀਕ ਠੀਕ ਭਾਜੀ।
ਉਹ ਤੋਂ ਬਾਅਦ ਫਿਰ ਜਿਹੜਾ ਪੰਜਾਬ ਦੇ ਵਿੱਚ ਆ ਗੁਰੂ ਗੋਬਿੰਦ ਸਿੰਘ ਮਾਰਗ, ਪੰਜਾਬ ਦੇ ਵਿੱਚ ਬਣ ਜਾਂਦਾ ਇਹ ਛੇ ਕੁ ਸੌ ਕਿਲੋਮੀਟਰ ਦੇ ਲਗਭਗ।
ਹਾਂਜੀ ਹਾਂਜੀ।
ਫਿਰ ਉਹ ਪੰਜਾਬ ਦੇ ਵਿੱਚ ਕਰੀ ਬਾਈ ਯਾਤਰਾ।
ਸਹੀ ਸਹੀ ਭਾਜੀ।
ਉਹ ਤੋਂ ਬਾਅਦ ਫਿਰ ਤਿੰਨ ਵਾਰ, ਦੋ ਵਾਰ ਜਾਣੀ ਹਜ਼ੂਰ ਸਾਹਿਬ ਜਾ ਆਇਆ, ਹਜ਼ੂਰ ਸਾਹਿਬ ਇਕੱਲਾ, ਇੱਕ ਵਾਰ ਪੰਜ ਤਖਤਾਂ ਦੀ ਯਾਤਰਾ ਕਰੀ।
ਪੰਜ ਤਖਤਾਂ ਦਾ ਸਫ਼ਰ ਤਿੰਨ ਵਾਰੀ ਜਾਣੀ ਹਜ਼ੂਰ ਸਾਹਿਬ ਜਾ ਆਇਆ ਪੰਜ ਤਖਤਾਂ ਦਾ ਸਫ਼ਰ ਕਰਕੇ।
ਹਾਂ ਹਾਂ, ਉਹ ਤੋਂ ਬਾਅਦ ਤੇਈ ਦੇ ਵਿੱਚ ਫੇਰ ਹੇਮਕੁੰਟ ਸਾਹਿਬ ਗਿਆ, ਚੌਵੀ ਦੇ ਵਿੱਚ ਹੁਣ ਫੇਰ ਜਾ ਆਇਆ ਫਿਰ ਉੱਪਰ ਕੁੰਡ ਕੋਲ।
ਠੀਕ ਠੀਕ। ਤੇ ਕਿੰਨਾ ਚੱਲ ਗਿਆ ਹੋਊ ਭਾਜੀ ਇਹ?
ਬਈ ਯਾਰ ਚੱਲ ਗਿਆ ਹੋਊਗਾ ਪੰਦਰਾਂ ਹਜ਼ਾਰ ਦੇ ਪਲੱਸ ਆ ਜਾਣੀ ਜੇ ਮੇਨ ਲੰਬਾ ਦੇਖਦੇ ਹਾਂ ਆਪਾਂ ਯਾਤਰਾ ਯਾਤਰਾ ਦਾ ਜਿਹੜੀਆਂ ਕਰੀਆਂ ਵੀ ਆਪਾਂ ਨੇ ਚੌਦਾਂ ਪੰਦਰਾਂ ਹਜ਼ਾਰ ਤੋਂ ਤੇਰਾਂ ਚੌਦਾਂ ਹਜ਼ਾਰ ਤਾਂ ਏਸੀ ਦਾ ਬਣਦਾ।
ਹਾਂ ਹਾਂ ਹਾਂ।
ਫਿਰ ਅਨੰਦਪੁਰ ਸਾਹਿਬ ਕਈ ਵਾਰ ਲੋਕਲ, ਜਾਣੀ ਯਾਰ ਚੱਲ ਗਿਆ। ਚੌਥੀ ਜੋੜੀ ਟਾਇਰਾਂ ਦੀ ਆ ਹੁਣ ਦੇਖ ਲਾ ਤੂੰ।
ਚੌਥੀ ਚੌਥੀ ਜੋੜੀ ਟਾਇਰਾਂ ਦੀ। ਭਾਜੀ ਬਾ ਕੰਮ ਕੁੰਮ ਤਾਂ ਤੂੰ ਆਪੇ ਕਰ ਲੈਂਦਾ ਸਾਰਾ ਨਾ?
ਆਪੇ ਕਰ ਲਈਦਾ ਬਾਈ। ਹਾਂ, ਉੱਦਾਂ ਤਾਂ ਨਹੀਂ, ਇੱਕ ਵਾਰ ਪਹਿਲਾਂ ਜਦ ਦਿੱਤਾ ਹੀ ਦਿੱਤਾ ਜਦ ਕਰਾਇਆ, ਜਦ ਪਤਾ ਨਹੀਂ ਤਾਂ ਹੈਗਾ।
ਬਾਹਰੋਂ ਤਾਂ ਨਹੀਂ ਕਰਾਇਆ ਹੋਣਾ ਭਾਜੀ ਕਦੀ? ਠੀਕ ਠੀਕ ਠੀਕ।
ਉਹ ਤੋਂ ਬਾਅਦ ਬਾਅਦ ਤੁਹਾਨੂੰ ਪਤਾ ਫਿਰ ਜਦੋਂ ਬੰਦਾ ਲਾਈਨ 'ਚ ਆ ਜਾਂਦਾ, ਭੇਤ ਪਈ ਜਾਂਦਾ।
ਸਹੀ ਸਹੀ ਸਹੀ। ਤੇ ਬਾਈ ਨੇ ਸਾਰਾ ਕੰਮ ਤੁਹਾਨੂੰ ਆਪਾਂ ਪਹਿਲਾਂ ਹੀ ਵੀਡੀਓ ਦਿਖਾ ਲਿਆ, ਆਪੇ ਕੀਤਾ। ਤੇ ਆ ਟਾਇਰ ਬਾਈ ਦੇ ਟਿਊਬ, ਇੱਕ ਵਾਰੀ ਵੀ ਸਫ਼ਰ ਦੇ ਵਿੱਚ ਇਹ ਪੈਂਚਰ ਨਹੀਂ ਹੋਇਆ ਹੈਗਾ। ਤੇ ਹਵਾ ਵੀ ਦੋ ਵਾਰੀ ਭਰੀ।
ਹਵਾ ਵੀ ਆਪਾਂ ਨੇ ਦੋ ਕੇ ਵਾਰ, ਦੋ ਤਿੰਨ ਕੁ ਵਾਰੇ ਭਰੀ ਹੈ।
ਹਾਂ ਭਾਜੀ।
ਤੇ ਬਾਕੀ ਜਿੰਨਾ ਵੀ ਇਹਦੀਆਂ ਗਰਾਰੀਆਂ ਗਰੂਰੀਆਂ ਦਾ ਕੰਮ ਬਾਈ ਸਮਾਨ ਨਾਲ ਲੈ ਕੇ ਚੱਲਦਾ ਚੱਲਿਆ ਸੀਗਾ ਤੇ ਸਾਰਾ ਕੁਝ ਨਾਲ ਹੀ ਸੀਗਾ। ਬਾਕੀ ਦੀ ਉਹ ਫਿੱਟ ਕਰਦੇ ਕੌਲੀਆਂ ਜਿਹੀਆਂ ਦੇਖਿਆ ਵੀ ਸੀਗਾ। ਤੇ ਆਹ ਬਾਈ ਦਾ ਟੂਲ ਆ ਆਹ, ਇਹਦੇ ਵਿੱਚ ਸਾਰਾ ਹੀ ਸਮਾਨ ਆ। ਇਹਦੇ ਵਿੱਚ ਜੋ ਪੁੱਲਰ ਪਾਲਰ, ਬੈਰਿੰਗ ਬੂਰਿੰਗ ਪੱਟਣੇ ਵਾਲਾ, ਡਿਸਕਾਂ ਡੁਸਕਾਂ ਦਾ ਕੰਮ ਸਾਰਾ।
ਇਹਦਾ ਬਾਈ ਇੰਨਾ ਕਿਸਮਤ ਵਾਲਾ ਸਾਈਕਲ ਆ ਵੀ ਮੈਂ ਕਹਿੰਦਾ ਵੀ ਕਦੇ ਰਾਹ ਦੇ ਵਿੱਚ ਕਦੇ ਵੀ ਕਿਤੇ ਵੀ ਹੋਇਆ ਹੀ ਨਹੀਂ ਹੈਗਾ ਵੀ ਪੈਂਚਰ ਹੋ ਗਿਆ ਜਾਂ ਹਵਾ। ਜਾਂ ਪਹਿਲੀ ਵਾਰ ਗਿਆ ਹਜ਼ੂਰ ਸਾਹਿਬ ਤਾਂ ਯਕੀਨ ਮੰਨਣਾ, ਦੇਖ ਲਾ ਵੀ ਪਿੰਡ ਆ ਕੇ ਦੁਬਾਰੇ ਹਵਾ ਭਰੀ ਆ, ਪਿੰਡ ਆ ਕੇ ਹਜ਼ੂਰ ਸਾਹਿਬ ਤੇ ਪਿੰਡ ਇੱਕ ਨੇ ਮੁੜਿਆ ਜਾਂਦਾ।
ਹਾਂ ਹਜ ਹਜੂਰ ਸਾਹਿਬ ਤੱਕ ਜਾ ਕੇ। ਠੀਕ ਠੀਕ ਠੀਕ।
ਹਾਂ, ਪਹਿਲੀ ਵਾਰ ਜਦ
ਤੇ ਲਾਈਟਾਂ ਵੀ ਭਾਈ ਦੀਆਂ ਬੜੀਆਂ ਜ਼ਬਰਦਸਤ। ਆਹ ਲਾਈਟ ਨੇ ਤਾਂ ਸਿਰਾ ਹੀ ਕਰ ਦਿੱਤਾ ਯਾਰ।
ਇਹਦਾ ਬਾਈ
ਸਾਰਾ ਸਫ਼ਰ ਕਰਿਆ ਆਏ ਅਸੀਂ ਤੇ ਇਹ ਲਾਈਟ ਚਾਰਜ ਨਹੀਂ ਕੀਤੀ ਇੱਕ ਵਾਰੀ ਵੀ,
ਇਹਦਾ ਪਤਾ ਨਹੀਂ ਕੱਦੀ ਕੀ ਚਾਰਜ ਕਰੀ ਹੋਈ ਆ ਘਰ ਤੇ।
ਤੇ ਰੋਜ਼ ਰਾਤ ਨੂੰ ਜਗਦੀ ਵੀ ਸੀਗੀ, ਨਹੀਂ ਰਾਤ ਨੂੰ ਹੁੰਦਾ ਹੀ ਸੀਗਾ ਤਕਰੀਬਨ, ਤੇ ਇੱਕ ਵਾਰੀ ਵੀ ਚਾਰਜ ਕਰਨ ਦੀ ਲੋੜ ਨਹੀਂ ਪਈ। ਦੂਜੀ ਲਾਈਟ ਕਿੱਦਾਂ ਭਾਜੀ ਬਚ ਗਈ ਉੱਦਾਂ ਨਾ ਉਤੋਂ ਪਾਣੀ 'ਚੋਂ ਤਾਂ?
ਦੇਖਦੇ ਆ ਬਾਈ, ਕੋਈ ਨਹੀਂ, ਚੱਲ ਲਾਈਟ ਤਾਂ ਹੋਰ ਆ ਜੂਗੀ। ਲਾਈਟ ਤੈਨੂੰ ਪਤਾ ਵਾਟਰਪ੍ਰੂਫ ਤਾਂ ਕੋਈ ਉਹ ਚੀਜ਼ ਹੁੰਦੀ ਆ ਕਿ ਜਿੰਨਾ ਮਰਜ਼ੀ ਕੰਪਨੀਆਂ ਗਰੰਟੀ ਕਰੀ ਜਾਣ, ਵਾਟਰਪ੍ਰੂਫ ਕੋਈ ਚੀਜ਼ ਨਹੀਂ ਆਈ ਹੈਗੀ।
ਉਹ ਬਿਲਕੁਲ ਬਿਲਕੁਲ, ਹਾਂ ਸਹੀ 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 ਭਾਜੀ। ਤੇ ਠੀਕ ਆ ਭਾਜੀ, ਇੰਨੀ ਕੁ ਸੀਗੀ।
ਠੀਕ ਆ ਜੀ, ਚੜ੍ਹਦੀ ਕਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਭਾਈ ਇਹ ਚੱਲੇ ਬਾਈ ਪਿੰਡ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਨੇ ਹੁਣ ਚੱਲ ਜਾਣਾ ਪਿੰਡ ਨੂੰ ਤੇ ਆਪਾਂ ਵੀ ਫੇਰ ਦਰਸ਼ਨ ਕਰਕੇ ਫਿਰ ਚੱਲਦੇ ਹਾਂ ਪਿੰਡ ਨੂੰ। ਬਾਈ ਫੋਨ ਫਾਨ ਕਰਦਾ ਰਹਿਣਾ ਤੇ ਸਿਰ ਤੇਰਾ ਖਾਂਦਾ ਰਹਿਣਾ ਆ, ਬਸ ਤੇਲ ਤੂਲ ਝੱਸਦਾ ਰਹੀ ਸਿਰ 'ਚ।
ਮੈਂ ਕਹਿੰਦਾ ਵੀਰੇ ਕੋਈ ਚੱਕਰ ਹੀ ਨਹੀਂ ਹੈਗਾ ਯਾਰ, ਚਾਹੇ ਅੱਧੀ ਰਾਤ ਨੂੰ ਕਰ ਫੋਨ।
ਠੀਕ ਹੈ ਭਾਜੀ, ਫਿਰ ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ।
ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਜੀ, ਜਿੰਨਾ ਵੀ ਆਪਣਾ YouTube ਪਰਿਵਾਰ ਆ, ਭੈਣ, ਮਾਵਾਂ, ਮਾਤਾਵਾਂ, ਬਜ਼ੁਰਗ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ। ਸੰਗਤ ਜੀ, ਆਪ ਜਾਣਦੇ ਹੀ ਆ, ਰਾਤੀ ਆਪਾਂ ਪਹੁੰਚ ਗਏ ਸੀਗੇ ਫਤਿਹਗੜ੍ਹ ਸਾਹਿਬ ਤੇ ਰਾਤ ਇੱਥੇ ਰੁਕੇ ਸੀ ਤੇ ਗਗਨਦੀਪ ਬਾਈ ਵੀ ਆਪਣੇ ਕਰਕੇ ਰਾਤ ਰੁਕਿਆ ਸੀਗਾ ਤੇ ਨਹੀਂ ਤਾਂ ਉਹ ਪਿੰਡ ਪਹੁੰਚ ਸਕਦਾ ਸੀਗਾ, ਕਿਉਂਕਿ ਉਹਦਾ ਉਹਨਾਂ ਦਾ ਪਿੰਡ ਇੱਥੋਂ ਮਸੀਂ ਵੀਹ ਕੁ ਕਿਲੋਮੀਟਰ ਦੀ ਦੂਰੀ 'ਤੇ ਆ। ਤੇ ਬਾਈ ਹੁਣ ਤੁਸੀਂ ਦੇਖ ਹੀ ਲਿਆ ਪਿਛਲੀ ਕਲਿੱਪ ਦੇ ਵਿੱਚ, ਚੱਲ ਗਿਆ ਪਿੰਡ ਨੂੰ। ਤੇ ਆਪਾਂ ਕਰਦੇ ਹਾਂ ਦਰਸ਼ਨ ਵੇਲਾ ਗੁਰੂ ਘਰ, ਲਾਉਂਦੇ ਗੁਰੂ ਚਰਨਾਂ 'ਚ ਹਾਜ਼ਰੀ ਤੇ ਗੁਰੂ ਤੋਂ ਲੈ ਕੇ ਥਾਪੜਾ, ਫੇਰ ਵੱਧਦੇ ਹਾਂ ਸਫ਼ਰ ਵੱਲ। ਤੇ ਅੱਜ ਪਹੁੰਚਾਂਗੇ ਆਪਾਂ ਪਿੰਡ ਰੁੜਕੀ, ਜਿੱਥੋਂ ਸਫ਼ਰ 'ਚ ਆਪਾਂ ਸ਼ੁਰੂਆਤ ਕੀਤੀ ਸੀਗੀ ਗੁਰੂ ਘਰ ਤੋਂ, ਪਿੰਡ ਰੁੜਕੀ ਤੋਂ ਸ਼੍ਰੀ ਹੇਮਕੁੰਟ ਸਾਹਿਬ ਤੱਕ ਦੀ, ਤੇ ਉੱਥੇ ਜਾ ਕੇ ਸਫ਼ਰ ਦੀ ਸਮਾਪਤੀ ਕਰਾਂਗੇ ਗੁਰੂ ਘਰ। ਠੀਕ ਹੈ ਜੀ ਸੰਗਤ ਜੀ, ਆ ਜਾਓ, ਪਹਿਲਾਂ ਆਪਾਂ ਦਰਸ਼ਨ ਕਰਕੇ ਆਉਂਦੇ ਹਾਂ ਜੀ, ਗੁਰੂ ਚਰਨਾਂ 'ਚ ਹਾਜ਼ਰੀ ਲਵਾ ਕੇ ਆਉਂਦੇ ਹਾਂ।
ਸਤਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਜਾ ਤਾਉ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨ ਕੀਜੇ। ਪਹਿਲਾ ਮਰਨ ਕਬੂਲ ਜੀਵਨ ਕੀ ਛਾਡ ਆਸ। ਹੋਹੁ ਸਭਨਾ ਕੀ ਰੇਣੁਕਾ ਤਾਉ ਆਓ ਹਮਾਰੇ ਪਾਸ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ। ਸੰਗਤ ਜੀ, ਆਪ ਜਾਣਦੇ ਆ ਵੀ ਅੰਦਰ ਕੈਮਰੇ ਦੀ ਮਨਾਹੀ ਹੈ ਤੇ ਇੱਥੇ ਆ ਕੇ ਅੰਦਰ ਕੈਮਰਾ ਚਲਾਉਣ ਨੂੰ ਦਿਲ ਵੀ ਨਹੀਂ ਕਰਦਾ, ਕਿਉਂਕਿ ਸ਼ਹੀਦੀ ਸਥਾਨ ਆ ਜੀ। ਤੇ ਬਾਕੀ ਇਤਿਹਾਸ ਬਾਰੇ ਜਾਣਕਾਰੀ ਸਾਰੇ ਜਾਣਦੇ ਹੀ ਆ। ਇੱਥੇ ਦਾ ਇਤਿਹਾਸ ਪੜ੍ਹ ਕੇ ਸੁਣਾਉਣਾ ਕੋਈ ਸੌਖਾ ਨਹੀਂ ਹੈਗਾ ਜੀ। ਬੰਦੇ ਦੀਆਂ ਅੱਖਾਂ ਭਰ ਆਉਂਦੀਆਂ, ਰੋਣ ਲੱਗ ਪੈਂਦਾ ਬੰਦਾ, ਸੁਣਨ ਵਾਲਾ ਰੋਣ ਲੱਗ ਪੈਂਦਾ ਤੇ ਦੱਸਣ ਵਾਲੇ ਦਾ ਕੀ ਹਾਲ ਹੁੰਦਾ ਹੋਊਗਾ। ਤੇ ਸੰਗਤ ਜੀ, ਆਪਾਂ ਜਦੋਂ ਪੰਜ ਤਖਤ ਸਾਹਿਬਾਨਾਂ ਦਾ ਸਫ਼ਰ ਸ਼ੁਰੂ ਕੀਤਾ, ਵਾਪਸ ਆਏ ਸੀਗੇ ਆਪਣੇ ਪਟਨਾ ਸਾਹਿਬ ਤੋਂ ਵਾਪਸ ਆ ਰਹੇ ਸੀ, ਤਾਂ ਆਪਾਂ ਇਸੇ ਸਥਾਨ 'ਤੇ ਰੁਕੇ ਸੀਗੇ। ਅਤੇ ਉਹਦੇ ਵਿੱਚ ਵੀਡੀਓ ਦੇ ਵਿੱਚ ਜਿੰਨੇ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਇਤਿਹਾਸਕ ਗੁਰੂ ਘਰ ਆ, ਉਹਨਾਂ ਸਾਰਿਆਂ ਦੀ ਵੀਡੀਓ ਆ ਜੀ। ਅਤੇ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕੀਤੀ ਸੀ, ਪਰ ਕੀਤੀ ਥੋੜ੍ਹੀ ਸੀਗੀ, ਕਿਉਂਕਿ ਆਪਣਾ ਵੀ ਮਨ ਭਰਿਆ ਆਇਆ ਸੀ ਅਤੇ ਅੱਖਾਂ ਭਰ ਆਈਆਂ ਸੀ। ਅਤੇ ਜਿੰਨਾ ਕੁ ਹੋ ਸਕਿਆ ਆਪਾਂ ਜਾਣਕਾਰੀ ਉਹਦੇ ਵਿੱਚ ਇਤਿਹਾਸ ਬਾਰੇ ਪਾਈ ਆ ਬੋਲ ਕੇ, ਤਾਂ ਉਹ ਵੀਡੀਓ ਪੁਰਾਣੀ ਕੱਢ ਕੇ ਤੁਸੀਂ ਦੇਖ ਸਕਦੇ ਆ। ਅਤੇ ਦਰਸ਼ਨ ਕਰੋ ਜੀ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ। ਗੁਰਦੁਆਰਾ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਆਪ ਸੰਗਤ ਜੀ ਕਰਦੇ ਆ ਜੀ ਦਰਸ਼ਨ ਗੁਰਦੁਆਰਾ ਠੰਡਾ ਬੁਰਜ ਸਾਹਿਬ। ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਠੰਡਾ ਬੁਰਜ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ।
ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ ਸੰਗਤ ਜੀ, ਲਗਾਮਾਂ ਆਪਾਂ ਛੱਡੀਆਂ ਆ ਘੋੜੇ ਦੀਆਂ। ਦਰਸ਼ਨ ਕਰਕੇ ਫਤਿਹਗੜ੍ਹ ਸਾਹਿਬ ਗੁਰੂ ਚਰਨਾਂ 'ਚ ਹਾਜ਼ਰੀ ਲਵਾ ਕੇ ਪਾਇਓ ਆਪਾਂ ਚਾਲੇ ਪਿੰਡ ਰੁੜਕੀ ਵੱਲ ਨੂੰ।
ਤੇ ਫ਼ਤਿਹਗੜ੍ਹ ਸਾਹਿਬ ਤੋਂ ਚੱਲ ਕੇ ਸਰਹੰਦ ਸ਼ਹਿਰ ਆਪਾਂ ਪਾਰ ਕਰ ਲਿਆ ਤੇ ਖੰਨੇ ਵੱਲ ਨੂੰ ਘੋੜਾ ਭੱਜ ਰਿਹਾ ਆ ਰੁੜਕੀ ਵਾਲੇ ਦਾ। ਤੇ ਅੱਜ ਵੀਡੀਓ ਵੀ ਨਹੀਂ ਪਾ ਹੋਈ ਰੁੜਕੀ ਵਾਲਿਆ YouTube ਤੇ। ਕੋਈ ਨਹੀਂ, ਕਿਤੇ ਰੋਕੇ ਜੀ ਫੇ ਨਾਲੇ ਤਾਂ ਸਟਿੰਗ ਸਟੁੰਗ ਜੇ ਇੱਕ ਪੀਨੇ ਆ, ਬਟਵਾਲੀ ਵਾਲੇ ਬਾਈ ਨੇ ਸਟਿੰਗਾਂ ਦੇ ਲਾਤਾ ਤੇ ਰੋਕ ਕੇ ਸਟਿੰਗ ਪੀਨੇ ਆ ਤੇ ਨਾਲੇ ਫੇਰ ਵੀਡੀਓ ਅਪਲੋਡ ਕਰਦੇ ਆ ਚੈਨਲ YouTube ਤੇ। ਲੋ ਜੀ, ਪਹੁੰਚ ਗਏ ਆਪਾਂ ਸ਼ਹਿਰ ਖੰਨਾ। ਤੇ ਖੰਨੇ ਦੇ ਵਿੱਚ ਮੀਂਹ ਪੈ ਗਿਆ ਆ ਆਪਣੇ ਐਂਟਰ ਹੋਣ ਤੋਂ ਪਹਿਲਾਂ। ਤੇ ਖੰਨੇ ਤੋਂ ਦੋਰਾਹੇ ਵੱਲ ਨੂੰ ਬੱਦਲਵਾਈ ਪੂਰੀ ਛਾਈ ਓ ਆ, ਮੌਸਮ ਠੰਡਾ ਆ, ਘੋੜਾ ਭੱਜੀ ਜਾਂਦਾ ਆ ਅੱਜ। ਤੇ ਪਹਿਲਾਂ ਹੁਣ ਖੰਨੇ ਤੋਂ ਬਾਹਰ ਨਿਕਲ ਕੇ ਰੁਕ ਕੇ ਕਿਤੇ ਐਨਰਜੀ ਬਣਾਈਏ ਸਰੀਰ ਦੀ ਤੇ ਦਸ ਮਿੰਟ ਰੈਸਟ ਵੀ ਕਰਨੀ ਆ, ਇੱਕ ਵੀਡੀਓ ਅਪਲੋਡ ਕਰਨੀ YouTube ਤੇ। ਅੱਜ ਵੀਡੀਓ ਅੱਜ ਦੀ ਅਪਲੋਡ ਕਰਨੀ। ਦੇਖਦੇ ਕਿਤੇ ਬਾਹਰ ਕੋਈ ਟਿਕਾਣਾ ਜਿਹਾ ਨਿਕਲ ਕੇ ਰੁਕਦੇ ਆ। ਲਓ ਜੀ, ਮੈਂ ਘੋੜੇ ਨੂੰ ਦਵਾ ਦਈਏ ਰੈਸਟ, ਸਾਹ ਨਹੀਂ ਚੜਿਆ ਹੈਗਾ, ਮੀਂਹ ਬਹੁਤ ਤੇਜ਼ ਹੋ ਗਿਆ, ਮੀਂਹ ਤੇਜ਼ ਆ। ਤੇ ਮੈਂ ਕਿਹਾ ਨਾਲੇ ਦਸ ਮਿੰਟ ਵੀਡੀਓ ਵੀਡੀਓ ਅਪਲੋਡ ਕਰ ਲੈਂਦੇ ਆ ਤੇ ਨਾਲੇ ਮੀਂਹ ਅੱਜ ਥੋੜ੍ਹਾ ਜਿਹਾ ਘੱਟ ਜਾਊਗਾ। ਬਾਕੀ ਜੇ ਪੈਂਦਾ ਵੀ ਰਿਹਾ ਸਫ਼ਰ ਤਾਂ ਆਪਾਂ ਕਰਨਾ ਹੀ ਆ, ਮੌਸਮ ਠੰਡੇ 'ਚ ਸਫ਼ਰ ਸੋਹਣਾ ਨਿਬੜਦਾ ਆ। ਤੇ ਜਦ ਤੇ ਫਿਰ ਮੈਂ ਕਿਹਾ ਸਟਿੰਗ ਹੋ ਜਾਵੇ ਨਾ। ਲਓ ਜੀ, ਛੱਡੀਆਂ ਲਗਾਮਾਂ ਘੋੜੇ ਦੀਆਂ ਆਪਾਂ, ਹੁਣ ਮਾੜਾ ਜਿਹਾ ਮੀਂਹ ਠੱਲ ਗਿਆ ਆ ਤੇ ਮੈਂ ਕਿਹਾ ਵੱਢਦੇ ਆ ਥੋੜ੍ਹੀ ਜਿਹੀ ਬਾਟ। ਹੁਣ ਪਾਣੀ ਖੜਾ ਸੜਕਾਂ ਤੇ, ਗੱਡੀਆਂ ਭਰਨਗੀਆਂ ਰੁੜਕੀ ਵਾਲਿਆ, ਬੂਟਾਂ 'ਚ ਪਾਣੀ ਪੂਣੀ ਪਊਗਾ। ਲਓ ਜੀ, ਘੋੜਾ ਭਜਾਉਂਦੇ ਆਪਾਂ ਸ਼ਹਿਰ ਦੋਰਾਹੇ ਆ ਪਹੁੰਚੇ ਆ। ਸੋਹਣਾ ਸਫ਼ਰ ਵੱਢ ਰਿਹਾ ਤੂਫਾਨ ਅੱਜ ਵੀ, ਪਰ ਇਹ ਤਾਂ ਮਹੀਨਾ ਭਾਦੋਂ ਦਾ ਕਰਕੇ ਹੌਟ ਏਰੀਆ ਤਾਂ ਹੈਗਾ ਆ, ਪਰ ਰੋਡ ਤੇ ਗੱਡੀਆਂ ਗੁੱਡੀਆਂ ਚੱਲਦੀਆਂ ਕਰਕੇ ਹਵਾ ਮਾੜੀ ਮੋਟੀ ਲੱਗੀ ਜਾਂਦੀ ਆ ਸਰੀਰ ਨੂੰ, ਗਰਮੀ ਆਉਂਦੀ ਆ, ਨਾਲ ਦੀ ਨਾਲ ਮਾੜੀ ਮੋਟੀ ਸੁੱਕੀ ਵੀ ਜਾਂਦੀ ਆ। ਕਰੀ ਜਾਂਦਾ ਬੜਾਂਗਾ ਜਾਣੀ ਰੁੜਕੀ ਵਾਲੇ ਦਾ ਤੂਫਾਨ ਆ।
ਸਤਿ ਸ੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਭਾਈ ਮਿਲੇ ਆ, ਪਛਾਣ ਤਾਂ ਤੁਸੀਂ ਲਿਆ ਹੀ ਆ, ਪਛਾਣ ਦੇ ਕੋਈ ਮੁਹਤਾਜ ਨਹੀਂ ਹੈਗੇ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਆਪਾਂ ਥੋੜ੍ਹੇ ਜਿਹਾ ਕਨਫਿਊਜ਼ ਸੀਗੇ ਵੀ ਪੁੱਛ ਲਈਏ ਕਿ ਨਹੀਂ, ਤੇ ਭਾਜੀ ਵੀਡੀਓ ਦੇ ਵਿੱਚ ਹੋਰ ਚੀਜ਼ ਲੱਗਦੇ ਤੇ ਵੈਸੇ ਤਾਂ ਹੋਰ, ਜਾਣੀ ਕਿ ਜਿੱਦਾਂ ਆਪਾਂ ਸਾਹਮੋ ਸਾਹਮਣੇ ਦੇਖਦੇ ਆ। ਤੇ ਬਾਈ ਦਾ ਗੱਡੀ ਦਾ ਨੰਬਰ ਨੋਟ ਕਰ ਲਿਆ, ਮੈਂ ਘਣੀਏ ਭਾਜੀ ਨੂੰ ਪੁੱਛਾਂਗੇ, ਤੇ ਭਾਜੀ ਫਿਰ ਹੌਲੀ ਹੌਲੀ ਆਪੇ ਪਤਾ ਲੱਗ ਗਿਆ। ਭਾਜੀ ਸਤਿ ਸ੍ਰੀ ਅਕਾਲ। ਸਾਰੇ ਜਾਣਦੇ ਹੀ ਆ, ਉਹ ਕਹਿਣ ਦੀ ਤਾਂ ਲੋੜ ਹੀ ਨਹੀਂ ਭਾਜੀ ਹਨਾ।
ਹਾਂ ਬਾਈ,
ਕਹਿਣਾ ਚਾਹੂੰਗੇ ਭਾਜੀ ਫੇਰ ਵੀ ਮਾੜਾ ਮੋਟਾ ਇੱਕ ਦੋ?
ਨਹੀਂ ਬਾਈ, ਮੈਨੂੰ ਵਧੀਆ ਲੱਗਦਾ ਬਸ ਬਾਈ ਤੁਸੀਂ ਘੁੰਮ ਰਹੇ ਹੋ, ਸੋਹਣਾ ਦੱਸਿਆ ਮੈਨੂੰ ਬਾਈ ਹੋਰਾਂ ਨੇ ਜਿਹਨਾਂ ਸਫ਼ਰ ਕੀਤੇ ਹੁਣ ਤੱਕ। ਸ਼ਾਇਦ ਅਸੀਂ ਵੀਡੀਓ ਬਣਾਉਣ ਲੱਗ ਪਏ ਤਾਂ ਬਾਈ ਇੰਨਾ ਮਤਲਬ ਲੋਕ ਜਾਣਨ ਲੱਗ ਗਏ, ਪਰ ਤੁਸੀਂ ਵੀ ਸਾਡੇ ਜਿੰਨਾ ਸਾਈਕਲ ਬਾਈ ਹੋਰੀ ਚਲਾਈ ਬੈਠੇ ਆ ਬਾਈ, ਸਾਡੇ ਤੋਂ ਵੱਧ ਹੀ ਚਲਾਈ ਬੈਠੇ ਆ।
ਨਹੀਂ ਨਹੀਂ ਭਾਜੀ,
ਤੇ ਹੁਣ ਵੀ ਬਾਈ ਹੋਰੀ ਹੇਮਕੁੰਟ ਸਾਹਿਬ ਤੋਂ ਆ ਰਹੇ ਆ ਤੇ ਮੈਨੂੰ ਰਸਤੇ 'ਚ ਮਿਲੇ ਸੀਗੇ ਤੇ ਖੰਨੇ ਕੋਲੇ ਖੜੇ ਆ ਅਸੀਂ। ਮੈਂ ਲੁਧਿਆਣੇ ਜਾ ਰਿਹਾ ਸੀ ਪਟਿਆਲੇ ਤੋਂ, ਉਹ ਮੈਂ ਦੇਖ ਲਿਆ ਬਾਈ ਨੂੰ, ਰੋਕ ਲਿਆ, ਗੱਲਾਂ ਬਾਤਾਂ ਕੀਤੀਆਂ, ਵਧੀਆ ਸੋਹਣਾ ਮਾਹੌਲ ਆ। ਬਾਕੀ ਬਾਈ ਧੰਨਵਾਦ ਬਾਈ, ਤੁਹਾਨੂੰ ਅਸੀਂ ਐਪਰੀਸ਼ੀਏਟ ਕਰਦੇ ਆ ਬਾਈ, ਤੁਸੀਂ ਸੋਹਣਾ ਕੰਮ ਕਰੀ ਜਾਂਦੇ ਹੋ, ਵਧੀਆ ਬਾਈ,
ਨਹੀਂ ਨਹੀਂ, ਧੰਨਵਾਦ ਧੰਨਵਾਦ ਭਾਈ। ਆ ਭਾਜੀ ਹੁਣੀ ਵੀ ਆਪਣੇ ਕੇਰਲਾ ਤੋਂ ਆ, ਬਾਈ ਹੁਣਾਂ ਨੂੰ ਰਸਤੇ 'ਚ ਮਿਲੇ। ਤੇ ਸਭ ਤੋਂ ਵੱਡੀ ਗੱਲ ਇਹ ਹੁੰਦੀ ਆ, ਜਿਹੜਾ ਬੰਦਾ ਸਫ਼ਰਾਂ 'ਤੇ ਨਿਕਲਦਾ ਆ, ਉਹ ਸਫ਼ਰ ਵਾਲੇ ਨੂੰ ਦੂਰੋਂ ਹੀ ਪਛਾਣ ਲੈਂਦਾ। ਤੇ ਇਹ ਹੁੰਦਾ ਵੀ ਕਿਸੇ ਤਰ੍ਹਾਂ ਵੀ ਮੌਕਾ ਮਿਲ ਜਾਵੇ, ਬੰਦੇ ਦੀ ਸੇਵਾ ਕਰਨ ਦਾ ਭਾਜੀ, ਕਿਉਂਕਿ ਆਪਾਂ ਵੀ ਭਾਜੀ ਇੱਥੇ ਰੁਕਦੇ ਆ ਨਾ ਰਾਹਾਂ ਦੇ ਵਿੱਚ।
ਸਹੀ ਗੱਲ ਆ ਬਾਈ, ਬਿਲਕੁਲ ਬਾਈ, ਇੱਥੇ ਰੁਕਦੇ ਆ। ਮੈਨੂੰ ਟੱਕਰੇ ਬਾਈ ਮੇਰੇ ਯਾਦ ਆਇਆ, ਮੈਂ ਕਿਹਾ ਯਾਰ ਅਸੀਂ ਵੀ ਤਾਂ ਜਾਂਦੇ ਆ, ਆਏ ਸੰਭਾਲਦੇ ਲੋਕ ਹਨਾ। ਹੁਣ ਮੈਨੂੰ ਕਿਹਾ, ਮੈਂ ਤੂੰ ਮੇਰੇ ਕੋਲੇ ਘਰੇ ਰਹਿ ਤੇ ਤੈਨੂੰ ਨਾਲੇ ਤਾਂ ਰੋਟੀ ਪਾਣੀ ਖਵਾਉਣੇ, ਨਾਲੇ ਤਾਂ ਲੀੜੇ ਲੱਤਾ ਧੋਣ ਵਾਲਾ ਉਹ ਧਵਾਉਣੇ ਆ, ਤੇ ਨਾਲੇ ਇਹਨੂੰ ਪਿੰਡ ਘੁਮਾਉਣੇ ਆ ਪੰਜਾਬ ਦੇ ਲੋਕ।
ਬਿਲਕੁਲ ਬਿਲਕੁਲ ਭਾਜੀ, ਜਾਣੀ
पंजाबी नहीं मालूम, लेकिन उसको भी ऑल the best लेके।
ਹਾਂ
ਨਹੀਂ ਨਹੀਂ, thank you thank you, ਧੰਨਵਾਦ ਭਾਜੀ।
ਹਾਂ ਠੀਕ ਆ ਬਾਈ, ਜੋ ਕੰਮ ਕੋਈ ਗੱਲ ਨੀ।
ਲਓ ਜੀ, ਲੁਧਿਆਣੇ ਪਹੁੰਚ ਗਏ ਆਪਾਂ, ਐਂਟਰ ਹੋ ਗਏ ਆ। ਆ ਮੱਖੀ ਦਾ ਵਿੱਚ ਪਈ ਉਹ, ਹੁਣ ਦੱਸ ਮੈਨੂੰ ਆ ਗਈ ਆ ਵਿੱਚ। ਨਿਕਾਲ ਯਾਰ, ਤਾਜ਼ਾ ਨਿਕਾਲ ਕੇ ਦੇ,
ज्यादा निकाल लो, हाँ, ज्यादा निकाल लो।
ਤਾਜ਼ਾ ਨਿਕਾਲ ਕੇ, ਤਾਜ਼ਾ ਕਢਾ ਕੇ ਪੀਂਦੇ ਆ। ਪਹਿਲਾਂ ਹੀ ਗੱਲ ਕੀਤੀ ਸੀ ਆਪਾਂ, ਮੈਂ ਕਿਹਾ ਪਾਣੀ ਹੁੰਦਾ ਪੁਰਾਣੇ 'ਚ, ਕਹਿੰਦਾ ਨਹੀਂ, ਪਰ ਪਾਣੀ ਦੇ ਨਾਲ ਇਹਨਾਂ ਮੱਖੀ ਵੀ ਦੇ ਦਿੱਤੀ। ਪਰ ਉਹਦਾ ਇੱਕ ਗੱਲ ਆ, ਮੱਖੀ ਮੁੱਖੀ ਦਾ ਆਪਾਂ ਨੂੰ ਬੜਾ ਫਰਕ ਨਹੀਂ ਹੁੰਦਾ। ਹੁਣ ਵੀਡੀਓ ਕਰਕੇ ਆਪਾਂ ਐਟੀਟਿਊਡ ਦਿਖਾ ਲਿਆ, ਨਹੀਂ ਤਾਂ ਆਪਾਂ ਚੱਕ ਦੇਣਾ ਸੀ ਕੰਮ, ਮੱਖੀ ਕੱਢ ਕੇ ਮਾਰਨੀ ਸੀ ਬਾਹਰ ਉਂਗਲੀ ਨਾਲ। ਪਰ ਹੁਣ ਤਾਜ਼ਾ ਕਢਾ ਕੇ ਪੀਂਦੇ ਆ, ਜਦ ਗੰਨੇ ਹੈਗੇ ਆ ਤੇ ਵੇਲਣਾ ਚੱਲਦਾ ਆ। ਲਓ ਜੀ, ਲੁਧਿਆਣੇ ਦੇ ਘੰਟਾ ਘਰ ਵਾਲੇ ਪੁਲ ਤੋਂ ਆਪਾਂ ਕ੍ਰੋਸ ਕਰ ਚੱਲੇ ਆ ਕਲੌਕ ਟਾਵਰ। ਨਹੀਂ ਤੂਫਾਨ, ਮੌਸਮ ਹੋ ਗਿਆ ਫੇਰ ਠੰਡਾ ਆਇਆ।
ਦਰਾ ਦੋਰਾਹੇ ਤੋਂ ਲੈ ਕੇ ਲੁਧਿਆਣੇ ਤੱਕ ਬਹੁਤ ਗਰਮੀ ਸੀਗੀ, ਹੁੱਟ ਜਿਹਾ ਬਹੁਤ ਹੀ। ਹੁਣ ਮੌਸਮ ਥੋੜ੍ਹਾ ਠੰਡਾ ਜਿਹਾ ਹੋ ਗਿਆ, ਬੱਦਲਵਾਈ ਹੈਗੀ ਆ। ਤੇ ਮੂਹਰੇ ਇੱਕ ਆਪਣਾ ਰੁਕਣ ਦਾ ਟਿਕਾਣਾ ਆਉਣਾ, ਉੱਥੇ ਥੋੜ੍ਹਾ ਜਿਹਾ ਰੈਸਟ ਕਰਕੇ ਫੇਰ ਛੱਡਾਂਗੇ ਲਗਾਮਾਂ ਘੋੜੇ ਦੀਆਂ। ਲੁਧਿਆਣਾ ਬਾਈਪਾਸ ਦੇ ਲਾਗੇ ਆਪਾਂ ਰੁਕਣਾ, ਥੋੜ੍ਹਾ ਜਿਹਾ ਸਾਹ ਸੂਹ ਲਵਾਂਗੇ ਤੇ ਐਨਰਜੀ ਬਣਾਵਾਂਗੇ ਤੇ ਕੁਛ ਖਾ ਪੀ ਵੀ ਲਵਾਂਗੇ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਲੁਧਿਆਣੇ ਜਲੰਧਰ ਬਾਈ ਦੇ ਪਾਸ ਦੇ ਲਾਗੇ ਆਪਾਂ ਅੱਧਾ ਪੌਣਾ ਘੰਟਾ ਰੈਸਟ ਕਰਕੇ, ਖਾ ਪੀ ਕੇ, ਢਿੱਡ ਨੂੰ ਸਾਹ ਜਿਹਾ ਦਬਾ ਕੇ, ਯਾਨੀ ਕਿ ਐਂ ਰੱਜ ਕੇ ਛੱਡ ਦਿੱਤੀਆਂ ਲਗਾਮਾਂ ਘੋੜੇ ਦੀਆਂ ਪਿੰਡ ਰੁੜਕੀ ਆ। ਤੇ ਪਹੁੰਚ ਗਏ ਆਪਾਂ ਲਾਗੇ ਹਾਰਡੀਜ਼ ਵਰਲਡ ਦੇ, ਜਿਹੜਾ ਕਿ ਲਾਡੂ ਵਾਲਿਆ। ਸਾਹਮਣੇ ਆ ਦੇ ਬੋਰਡ ਆ ਗਿਆ, welcome to Hardy's world. ਲਓ ਜੀ, ਫਿਲੌਰ ਘੇਰ ਲਿਆ ਮੀਂਹ ਨੇ ਫੇਰ। ਮੀਂਹ ਪੈਂਦਾ ਪੂਰਾ ਪਟਾਕੇ ਨਾਲ, ਤੇ ਇਹ ਕਰਕੇ ਰੁਕ ਗਏ ਆਪਾਂ। ਮੈਂ ਕਿਹਾ ਮੀਂਹ ਹਟੇ ਤੇ ਚੱਲਦੇ ਆ, ਨਹੀਂ ਤਾਂ ਗਰਮ ਸਰਦ ਹੋ ਕੇ ਬਿਮਾਰ ਹੋ ਜਾਵਾਂਗੇ ਰੁੜਕੀ ਵਾਲਿਆ। ਹਟ ਲੈਣ ਦਿੰਦੇ ਆ ਜੀ ਮੀਂਹ, ਫੇਰ ਫੇਰ ਛੱਡਦੇ ਆ ਲਗਾਮਾਂ ਘੋੜੇ ਦੀਆਂ। ਲਓ ਜੀ, ਫਿਲੌਰ ਢਾਬੇ ਤੋਂ ਚੱਲੇ ਸੀਗੇ ਜਦੋਂ ਮੀਂਹ ਪੈਂਦਾ ਸੀਗਾ, ਤੇ ਮੀਂਹ ਥੋੜ੍ਹਾ ਜਿਹਾ ਹਟਿਆ ਹੈਗਾ, ਕਿਣ ਮਿਣ ਭਰ ਹੋਈ ਜਾਂਦੀ ਸੀ। ਮੈਂ ਕਿਹਾ ਛੱਡ ਦਿੰਨੇ ਲਗਾਮਾਂ ਇੱਦਾਂ ਹੀ। ਤੇ ਆਹ ਆਪਣੇ ਪੈਪਸੀ ਦੇ ਲਾਗੇ ਆ ਕੇ, ਇੱਧਰ ਆ ਦੇ ਪੈਪਸੀ ਦੇ ਲਾਗੇ ਆ ਕੇ ਰੋਡ ਪੱਧਰਾ, ਇੱਥੇ ਮੀਂਹ ਹੈ ਨਹੀਂਗਾ, ਪਿੱਛੇ ਪਿੱਛੇ ਮੀਂਹ ਸੀਗਾ। ਤੇ ਪਰ ਹਮ ਇੰਨਾ ਕੁ ਹੋਇਆ ਆ ਹੁੱਟ, ਗੱਲਾਂ ਛੱਡ ਦੋ ਵੀ, ਯਾਨੀ ਕਿ ਮੀਂਹ ਪੈਂਦੇ 'ਚ ਵੀ ਗਰਮੀ ਨਾਲ ਸਰੀਰ ਨੁੱਚੜਦਾ, ਹਵਾ ਹੀ ਹੈ ਨਹੀਂ ਯਾਰ ਕਿਸੇ ਪਾਸੇ ਵੀ ਲੱਗਦੀ, ਹਮ ਬਹੁਤ ਹੋਇਆ ਆ। ਮਹੀਨਾ ਭਾਦੋਂ ਆ ਰੁੜਕੀ ਵਾਲਿਆ, ਭਾਦੋਂ ਨੇ ਤਾਂ ਵੱਡਿਆਂ ਵੱਡਿਆਂ ਦੇ ਹੱਥ ਖੜੇ ਕਰਾਤੇ, ਤੂੰ ਕਿੱਥੇ ਇਹਨਾਂ ਆਡੇ ਲੈਣ ਡਿਆ ਆ? ਪਰ ਆਪਾਂ ਫਿਰ ਕਿਹੜਾ ਮੰਨਦੇ ਆ, ਆਡਾ ਲੈਣਾ ਤਾਂ ਲੈਣਾ ਹੀ ਆ। ਸਫ਼ਰ ਆਪਣਾ ਪਿੰਡ ਪਹੁੰਚ ਕੇ ਫਤਿਹ ਹੋ ਜਾਣਾ ਜੀ। ਤੇ ਪਿੰਡ ਆਪਣਾ ਰਹਿ ਗਿਆ ਆ ਸੋਲਾਂ ਸਤਾਰਾਂ ਦੇ ਗੇੜ 'ਚ ਰਹਿ ਗਿਆ ਬਸ, ਸੋਲਾਂ ਸਤਾਰਾਂ ਕਿਲੋਮੀਟਰ।
ਲਓ ਜੀ, ਪਿੰਡਾਂ ਵਾਲੇ ਰਾਹਾਂ ਨੂੰ ਪਾ ਲਿਆ ਆਪਾਂ ਘੋੜਾ। ਆਪਾਂ ਗਰਾਇਆਂ ਨੂੰ ਜਾਣ ਨੂੰ ਰਹਿਣ ਦਿੱਤਾ। ਗਰਾਇਆਂ ਤੋਂ ਪਿੱਛੇ ਹੀ ਜਿੱਥੇ ਥਾਣਾ ਗਰਾਇਆਂ ਵਾਲਾ, ਉੱਥੋਂ ਆਪਾਂ ਡੱਲੇ ਵਾਲੇ ਫਾਟਕ ਵੱਲ ਨੂੰ ਹੋ ਗਏ। ਤੇ ਮੈਂ ਕਿਹਾ ਬਈ ਇੱਧਰ ਮਾੜੀ ਮੋਟੀ ਹਵਾ ਲੱਗੂਗੀ, ਰੋਡ ਤੇ ਹਵਾ ਨਹੀਂ ਲੱਗਦੀ ਸੀ ਯਾਰ, ਹੁੰਮ ਬਹੁਤ ਆ। ਤੇ ਇੱਕ ਸ਼ਹਿਰ ਗਰਾਇਆਂ ਦੇ ਵਿੱਚ ਐਵੇਂ ਜਾਮ ਮਿਲਣਾ ਸੀ, ਪੌਂ ਪੌਂ ਜਾਂ ਫਾਟਕ ਖੁੱਲ੍ਹਾ ਜਿਹਾ ਲੱਗਾ, ਪਤਾ ਨਹੀਂ ਸੀ ਆਹ ਫਾਟਕ ਖੁੱਲ੍ਹਾ ਸੀਗਾ, ਤਾਂ ਕਰਕੇ ਇੱਧਰ ਨੂੰ ਪਾ ਲਿਆ। ਤੇ ਇੱਧਰ ਰਹਿ ਗਿਆ ਪਿੰਡ ਡੱਲੇ ਵਾਲਾ। ਤੇ ਸਾਹਮਣੇ ਆਹ ਸਿੱਧਾ ਰੋਡ ਚੱਲ ਜਾਂਦਾ ਜੰਡ ਨੂੰ, ਤੇ ਆਹ ਜਿੱਧਰੋਂ ਗੱਡੀ ਮੁੜੀ ਆਪਾਂ ਇੱਧਰ ਨੂੰ ਮੁੜ ਜਾਣਾ। ਆਪਣੇ ਏਰੀਆ ਵਾਲਿਆਂ ਨੂੰ ਤਾਂ ਪਤਾ ਹੀ ਹੈ, ਇਹ ਵੀਡੀਓ ਪਾਉਣ ਲੱਗੇ ਬੜਾ ਹੀ ਆਪਣੇ ਏਰੀਆ ਦਾ ਨਹੀਂ ਪਤਾ ਜਿਹਨਾਂ ਨੂੰ। ਆਹ ਪਿੰਡ ਡੱਲੇ ਵਾਲੇ ਗੇਟ ਤੋਂ ਇੱਧਰ ਨੂੰ ਬੋਪਾ ਰਾਮਾਂ ਨੂੰ ਹੋ ਜਾਣਾ, ਯਾਨੀ ਕਿ ਜਿੱਧਰ ਪੁਰਾਣਾ ਥਾਣਾ ਹੁੰਦਾ ਸੀ। ਜੇ ਕਿਸੇ ਬਾਈ ਨੇ ਰੁੜਕੀ ਰੁੜਕੀ ਆ ਕੇ ਰਾਤ ਰੁਕਣਾ ਹੋਵੇ ਤਾਂ ਆਪਣੇ ਕੋਲ ਰੁਕ ਸਕਦਾ, ਕੋਈ ਸਾਈਕਲਿੰਗ ਵਾਲਾ, ਕੋਈ ਬਾਈਕਰ ਤੇ ਕੋਈ ਪੈਦਲ ਤੁਰ ਕੇ ਕਰਨ ਵਾਲਾ ਵੀ ਜੇ ਸਫ਼ਰ ਕਰਦਾ ਹੋਵੇ। ਆਪਾਂ ਸਾਰੇ ਸਫ਼ਰਾਂ ਦੇ ਵਿੱਚ ਆਪਣੇ ਪਿੰਡ ਦੀ ਵੀਡੀਓ ਵੱਖਰੇ ਵੱਖਰੇ ਰਾਹਾਂ ਤੋਂ ਇਸ ਕਰਕੇ ਪਾਈਦੀ ਆ ਵੀ ਜਿਹੜੇ ਮਰਜ਼ੀ ਰਾਹ ਤੋਂ ਬੰਦਾ ਵੀਡੀਓ ਦੇਖ ਕੇ ਆਪਣੇ ਪਿੰਡ ਤੱਕ ਪਹੁੰਚਦਾ ਹੋ ਜਾਵੇ। ਮੂਹਰੇ ਆ ਜਾਣੀ ਆ ਨਹਿਰ, ਨਹਿਰ ਤੋਂ ਫਿਰ ਸਿੱਧਾ ਹੀ ਪਿੰਡ ਜਾ ਵੜਨਾ ਆਪਾਂ, ਪਿੰਡ ਰੁੜਕੀ। ਆਹ ਲਓ ਜੀ, ਆਹ ਸਾਹਮਣੇ ਚੱਲ ਜਾਂਦੀ ਆ ਗਰਾਇਆਂ ਨੂੰ, ਪੁਰਾਣੇ ਥਾਣੇ ਵੱਲ ਨੂੰ, ਤੇ ਆਪਾਂ ਇੱਧਰ ਨੂੰ ਹੋ ਜਾਣਾ। ਆਹ ਨਹਿਰ ਨਿਕਲ ਜਾਂਦੀ ਹੈ ਜੰਡਿਆਲਾ ਰੋਡ ਤੇ, ਜਿਹੜਾ ਗਰਾਇਆਂ ਤੋਂ ਜੰਡਿਆਲੇ ਨੂੰ ਜਾਂਦਾ ਰੋਡ। ਦੋ ਕਿਲੋਮੀਟਰ ਆ ਇੱਥੋਂ। ਤੇ ਰੋਡ ਤੇ ਜਾ ਕੇ ਕਿਸੇ ਪਾਸੇ ਨਹੀਂ ਮੁੜਨਾ, ਰੋਡ ਪਾਰ ਕਰਕੇ ਸਿੱਧਾ ਹੀ ਹੋ ਜਾਣਾ। ਘੁੜ ਕੇ ਜਾ ਕੇ ਇਹ ਨਹਿਰ ਖਤਮ, ਪੱਕੀ ਸੜਕ ਖਤਮ ਹੋਣੀ ਹੈ ਇਹ ਨਹਿਰੇ ਨਹਿਰੇ ਘੁੜ ਕੇ ਜਾ ਕੇ। ਤੇ ਜਿੱਥੇ ਸੜਕ ਖਤਮ ਹੁੰਦੀ ਆ ਉੱਥੋਂ ਆਪਣੇ ਖੱਬੇ ਹੱਥ ਮੁੜ ਜਾਣਾ, ਤੇ ਖੱਬੇ ਹੱਥ ਮੁੜ ਕੇ ਪਿੰਡ ਰੁੜਕੀ ਸਿੱਧੀ ਸੜਕ ਜਾ ਬਣਨੀ ਆ। ਜੇ ਕੋਈ ਵੀ ਭੈਣ ਭਰਾ ਰੁਕਣਾ ਚਾਹੇ ਪਿੰਡ ਰੁੜਕੀ ਨੂੰ ਆ ਜਾਵੇ, ਜਿਹੜਾ ਸਫ਼ਰ ਕਰਦਾ ਕੋਈ ਰਾਹ ਵਾਟੇ ਕੋਈ ਖੱਜਲ ਖਰਾਬ ਹੁੰਦਾ ਤੇ ਜਾਂ ਕੋਈ ਲੋੜ ਆ ਕਿਸੇ ਤਰ੍ਹਾਂ ਦਾ ਵੀ, ਯਾਨੀ ਕਿ ਕੋਈ ਵੀ ਹਿਸਾਬ ਕਿਤਾਬ ਹੋਵੇ ਤੇ ਰੁੜਕੀ ਆ ਸਕਦਾ ਆ। ਆਹ ਆਉਂਦਾ ਜੀ ਗਰਾਇਆਂ ਵੱਲੋਂ ਰੋਡ, ਤੇ ਇਸ ਨਹਿਰ ਵੱਲੋਂ ਆਪਾਂ ਆਏ ਆ, ਤੇ ਇੱਥੇ ਆ ਕੇ ਆਹ ਬਣ ਜਾਂਦਾ, ਚੱਲ ਜਾਂਦਾ ਜੰਡਿਆਲਾ ਰੋਡ ਨੂੰ। ਇੱਥੇ ਦੋ ਲੱਗੀਆਂ ਜਾਂਦੀਆਂ ਰੇਹੜੀਆਂ ਜੂਸ ਦੀ ਤੇ ਕੁਲਚਿਆਂ ਦੀ, ਇੱਥੋਂ ਖਾਓ। ਤੇ ਫਿਰ ਉਹ ਸਾਹਮਣੇ ਜਿਹੜਾ ਬੋਰਡ ਲੱਗਾ ਆ, ਰੋਡ ਟੱਪ ਕੇ ਸਿੱਧਾ ਘੁੜ ਕੇ ਵੱਲ ਨੂੰ ਹੋ ਜਾਓ, ਘੁੜ ਕੇ ਜਾ ਕੇ ਨਹਿਰ ਖਤਮ ਹੋਣੀ ਆ, ਪੱਕੀ ਸੜਕ।
ਲਓ ਜੀ, ਇੱਦਾਂ ਫਿਰ ਤਾਂ ਜੂਸ ਪੀ ਕੇ ਫੇਰ ਰੁੜਕੀ ਵੱਲ ਨੂੰ ਵਧਣਾ ਆ, ਨਹੀਂ ਤਾਂ ਬੰਦੇ ਗੁੱਸੇ ਹੋ ਜਾਂਦੇ ਆ। ਹੋ ਮੇਰੇ ਪਿੰਡ ਵਾਲੀ ਨਹਿਰ ਨੂੰ ਸੁਨੇਹਾ ਦੇ ਦਿਓ, ਨੀ ਮੈਂ ਫੇਰ ਤਾਰੀ ਲਾਊਂ ਸਿਵਿਆਂ 'ਚ ਸੜ ਕੇ। ਹੋ ਮੇਰੇ ਪਿੰਡ ਵਾਲੀ ਨਹਿਰ ਨੂੰ ਸੁਨੇਹਾ ਦੇ ਦਿਓ, ਨੀ ਮੈਂ ਫੇਰ ਤਾਰੀ ਲਾਊਂ ਸਿਵਿਆਂ 'ਚ ਸੜ ਕੇ। ਦੇਖੋ ਤਾਂ ਝੋਨਾ ਮਾਰਦਾ ਨਾ ਠਾਠਾਂ ਪੂਰਾ ਜੋਬਨ ਤੇ ਆ। ਸਰਬਜੀਤ ਚੀਮੇ ਦਾ ਇੱਕ ਗਾਣਾ ਆਇਆ ਸੀਗਾ, ਕਾਫੀ ਸਮਾਂ ਹੋ ਗਿਆ, ਕਿਉਂਕਿ ਗੱਲ ਹਾਲਾਤਾਂ ਤੇ ਲਿਖੀ ਜਾਂਦੀ ਆ। ਉਦੋਂ ਹਾਲਾਤ ਇਦਾਂ ਦੇ ਸੀਗੇ ਜਦੋਂ ਉਹਦਾ ਗਾਣਾ ਆਇਆ ਸੀਗਾ, ਮੇਰਾ ਸੋਹਣਾ ਦੇਸ ਪੰਜਾਬ, ਜਿੱਥੇ ਰੱਬ ਵਰਗੀਆਂ ਮਾਵਾਂ, ਧਰਤੀ ਪੰਜ ਦਰਿਆ ਦੀ ਰਾਣੀ, ਉਹ ਜਿਸ ਦਾ ਸ਼ਰਬਤ ਵਰਗਾ ਪਾਣੀ। ਹੁਣ ਧਰਤੀ ਜ਼ਹਿਰੀਲੀ ਕਰ ਦਿੱਤੀ ਆਪਾਂ ਭਈ, ਪਾ ਪਾ ਕੇ ਦਵਾਈਆਂ, ਸਪਰੇਹਾਂ, ਖਾਦ, ਤੇ ਪਾਣੀ ਸ਼ਰਬਤ ਵਰਗਾ ਜਿਹੜਾ ਗੱਲ ਆ, ਪਾਣੀ ਵੀ ਗੰਧਲੇ ਹੋ ਗਏ ਆ। ਤੇ ਪਾਣੀ ਦਾ ਦੋ ਢਾਈ ਢਾਈ ਸੌ ਫੁੱਟ ਤੇ ਵੀ ਬੋਰ ਚੱਲ ਗਿਆ ਆ। ਪਾਣੀ ਆਉਣ ਵਾਲੇ ਸਮੇਂ 'ਚ ਆਪਾਂ ਖਤਮ ਹੀ ਕਰ ਦੇਣਾ ਆ, ਜਾਣੀ ਸਹੁੰ ਹੀ ਖਾਧੀ ਆ ਪੰਜਾਬ ਵਾਲਿਆਂ ਨੇ ਵੀ। ਤੇ ਪਾਣੀ ਗੰਧਲੇ ਹੋ ਗਏ ਉਹ ਪੰਜਾਬ ਦੇ। ਜਿਹੜਾ ਸ਼ਰਬਤ ਵਰਗੇ ਪਾਣੀ ਦੀ ਗੱਲ ਆ, ਵੈਸੇ ਦੁਆਬੇ 'ਚ ਹਾਲੇ ਪਾਣੀ ਮਿੱਠਾ ਹੀ ਆ, ਦੁਆਬੇ ਦਾ ਪਾਣੀ ਹਾਲੇ ਠੀਕ ਆ ਮਾਝੇ ਦੇ ਮਾਲਵੇ ਨਾਲੋਂ। ਮਾਲਵੇ 'ਚ ਕਹਿਣਾ, ਮਾਲਵੇ 'ਚ ਪਾਣੀ ਪੀਣ ਯੋਗ ਨਹੀਂ ਰਿਹਾ ਕੁਛ ਏਰੀਆ ਦੇ ਵਿੱਚ। ਮਾਲਵੇ 'ਚ ਤਾਂ ਪਾਣੀ ਕੈਂਸਰ ਦਾ ਕਾਰਨ ਵੀ ਬਣ ਰਿਹਾ ਆ ਕੁਛ ਏਰੀਆ ਦੇ ਵਿੱਚ। ਕੈਂਸਰ ਦੇ ਬਹੁਤ ਮਰੀਜ਼ ਆ ਮਾਲਵੇ, ਆਪਣੇ ਮਾਲਵੇ ਦੇ ਵਿੱਚ, ਕਿਉਂਕਿ ਸਫ਼ਰ ਦੌਰਾਨ ਦੇਖਿਆ ਆਪਾਂ। ਲਓ ਜੀ, ਆਹ ਨਹਿਰ ਦੀ ਗੱਲ ਕਰਦੇ ਸੀ ਆਪਾਂ, ਇੱਥੇ ਆ ਕੇ ਪੱਕੀ ਸੜਕ ਖਤਮ ਹੋ ਜਾਂਦੀ ਆ। ਆਹ ਚੱਲ ਜਾਂਦੀ ਆ ਘੁੜਕੇ ਨੂੰ, ਪਿੰਡ ਨੂੰ, ਤੇ ਉਹ ਮੂਹਰੇ ਕੱਚੀ ਆ, ਇਹ ਵੀ ਆਪਣੇ ਪਿੰਡ ਇੱਕ ਨਹਿਰ ਨਿਕਲਦਾ ਮੂਹਰੇ ਪੁਲ। ਤੇ ਇੱਥੋਂ ਇੱਧਰ ਨੂੰ ਹੋ ਜਾਣਾ ਆਪਾਂ ਆਪਣੇ ਖੱਬੇ ਹੱਥ, ਤੇ ਸਿੱਧੀ ਜਾ ਕੇ ਇਹ ਰੁੜਕੀ ਪਿੰਡ 'ਚ ਬਣਨੀ ਆ।
ਸਤਨਾਮ ਸ਼੍ਰੀ ਵਾਹਿਗੁਰੂ ਜੀ। ਲਓ ਜੀ ਸੰਗਤ ਜੀ, ਪਹੁੰਚ ਗਏ ਜੀ ਆਪਾਂ ਪਿੰਡ ਰੁੜਕੀ ਗੁਰੂ ਘਰ, ਗੁਰਦੁਆਰਾ ਗੁਰੂ ਸਿੰਘ ਸਭਾ ਪਿੰਡ ਰੁੜਕੀ, ਜ਼ਿਲ੍ਹਾ ਜਲੰਧਰ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਆਜੋ ਸੰਗਤ ਜੀ, ਲਵਾਈਏ ਗੁਰੂ ਚਰਨਾਂ 'ਚ ਹਾਜ਼ਰੀ ਤੇ ਕਰੀਏ ਗੁਰੂ ਜੀ ਦਾ ਸ਼ੁਕਰਾਨਾ, ਜਿਹੜਾ ਸੱਚੇ ਪਾਤਸ਼ਾਹ ਜੀ ਨੇ ਦਾਸ ਦੀ ਬਾਂਹ ਫੜ ਕੇ ਪੰਜਾਬ ਤੋਂ ਪਿੰਡ ਰੁੜਕੀ ਤੋਂ ਸਫ਼ਰ ਹੇਮਕੁੰਟ ਸਾਹਿਬ ਤੱਕ ਫਤਿਹ ਕਰਵਾਇਆ। ਆਜੋ ਸੰਗਤ ਜੀ, ਕਰਦੇ ਹਾਂ ਦਰਸ਼ਨ, ਲਵਾਉਣੇ ਗੁਰੂ ਚਰਨਾਂ 'ਚ ਹਾਜ਼ਰੀ ਤੇ ਇੱਧਰ ਆਪਣਾ ਤੂਫਾਨ ਝੂਲਦੇ ਨਿਸ਼ਾਨ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਤੂਫਾਨ ਲਵਾ ਲਾ ਹਾਜ਼ਰੀ। ਆਜੋ ਸੰਗਤ ਜੀ, ਆਪਾਂ ਗੁਰੂ ਚਰਨਾਂ 'ਚ ਹਾਜ਼ਰੀ ਲਵਾ ਲਈ ਆ ਤੇ ਗੁਰੂ ਜੀ ਦਾ ਸ਼ੁਕਰਾਨਾ ਜੋ ਦਾਸ ਨੂੰ ਦਾਸ ਦੀ ਬਾਂਹ ਫੜ ਕੇ ਦਾਸ ਤੋਂ ਸਫ਼ਰ ਫਤਿਹ ਕਰਵਾਇਆ। ਆਪ ਵੀ ਦਰਸ਼ਨ ਕਰ ਲਓ ਸੰਗਤ ਜੀ, ਗੁਰੂ ਘਰ ਪਿੰਡ ਰੁੜਕੀ ਗੁਰਦੁਆਰਾ ਸਿੰਘ ਸਭਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਧੰਨ ਧੰਨ ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ ਜੀ, ਸਭ ਦਾ ਭਲਾ ਕਰਨਾ, ਸਭ 'ਤੇ ਮਿਹਰ ਭਰਿਆ ਹੱਥ ਰੱਖਣਾ, ਸਭ ਨੂੰ ਚੜ੍ਹਦੀ ਕਲਾ ਬਖਸ਼ਣੀ। ਜਿੰਨਾ ਵੀ YouTube ਪਰਿਵਾਰ ਜੁੜਿਆ, ਸੱਚੇ ਪਾਤਸ਼ਾਹ ਜੀ ਸਭ ਦੀਆਂ ਮੁਰਾਦਾਂ ਪੂਰੀਆਂ ਕਰਨੀਆਂ, ਸਭ ਨੂੰ ਖੁਸ਼ੀਆਂ ਤੇ ਤੰਦਰੁਸਤੀ ਬਖਸ਼ਣੀ। ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ ਜੀ, ਬਹੁਤ ਬਹੁਤ ਸ਼ੁਕਰਾਨਾ ਆਪ ਜੀ ਦਾ, ਜੋ ਆਪ ਜੀ ਨੇ ਥਾਪੜਾ ਦੇ ਕੇ ਦਾਸ ਨੂੰ ਤੋਰੀ ਰੱਖਿਆ ਸਫ਼ਰ 'ਤੇ, ਤੇ ਆਪ ਅੰਗ ਸੰਗ ਸਹਾਈ ਹੋ ਕੇ ਦਾਸ ਦੀ ਬਾਂਹ ਫੜ ਕੇ ਸਫ਼ਰ ਪਿੰਡ ਰੁੜਕੀ ਤੋਂ ਸ਼੍ਰੀ ਹੇਮਕੁੰਟ ਸਾਹਿਬ ਤੱਕ ਫਤਿਹ ਕਰਵਾਇਆ। ਸੱਚੇ ਪਾਤਸ਼ਾਹ ਜੀ, ਬਹੁਤ ਬਹੁਤ ਸ਼ੁਕਰਾਨਾ ਆਪ ਜੀ ਦਾ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ, ਅਗਲੇ ਸਫ਼ਰਾਂ ਲਈ ਵੀ ਆਪ ਹੀ ਥਾਪੜਾ ਦੇ ਕੇ ਤੋਰਨਾ ਦਾਸ ਨੂੰ ਤੇ ਆਪ ਹੀ ਅੰਗ ਸੰਗ ਸਹਾਈ ਹੋ ਕੇ ਦਾਸ ਦੇ ਸਫ਼ਰ ਫਤਿਹ ਕਰਵਾਉਣੇ ਤੇ ਦਾਸ ਦੇ ਸਾਈਕਲ ਦਾ ਚੱਕਾ ਘੁੰਮਦਾ ਰੱਖਣਾ, ਮਿਹਰ ਕਰਨੀ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ। ਬਸ ਆਪ ਜੀ ਦਾ ਹੀ ਆਸਰਾ ਜੀ। ਸੰਗਤ ਜੀ, ਸਫ਼ਰ ਆਪਾਂ ਪਿੰਡ ਰੁੜਕੀ ਤੋਂ ਗੁਰੂ ਘਰ ਤੋਂ ਸ਼ੁਰੂ ਕੀਤਾ ਸੀ ਤੇ ਗੁਰੂ ਘਰ ਹੀ ਸਮਾਪਤ ਕਰਦੇ ਹਾਂ ਜੀ। ਸਫ਼ਰ ਸੀ ਜਿਹੜਾ ਪਿੰਡ ਰੁੜਕੀ ਤੋਂ ਸ਼੍ਰੀ ਹੇਮਕੁੰਟ ਸਾਹਿਬ ਤੱਕ ਦਾ, ਤੇ ਅਗਲੇ ਸਫ਼ਰਾਂ ਦੀ ਤਿਆਰੀ ਕਰਦੇ ਹਾਂ ਤੇ ਜਲਦੀ ਮਿਲਾਂਗੇ ਸਫ਼ਰਾਂ 'ਤੇ ਜੀ। ਜਦ ਤੇ ਇਹ ਵੀਡੀਓ ਤੇ ਹੋਰ ਪੁਰਾਣੇ ਸਫ਼ਰਾਂ ਦੀਆਂ ਵੀਡੀਓ ਦੇਖਿਓ ਥੋੜ੍ਹੇ ਕੁ ਦਿਨ, ਜਦ ਤੇ ਸਫ਼ਰਾਂ ਦੀ ਤਿਆਰੀ ਕਰਦੇ ਹਾਂ ਜੀ। ਠੀਕ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ YouTube ਪਰਿਵਾਰ ਆਪਣਾ ਜੁੜਿਆ ਆਪਣੇ ਨਾਲ, ਆਪਣੀਆਂ ਵੀਡੀਓ ਦੇਖਦੇ ਆ, ਜਿੰਨੇ ਨਵੇਂ ਜੁੜੇ ਆ ਜਾਂ ਪੁਰਾਣੇ ਭੈਣ ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਦਾ ਦਿਲੋਂ ਧੰਨਵਾਦ। ਸਾਰੇ ਸਾਈਕਲਿਸਟ ਭਰਾਵਾਂ ਦਾ, ਜਿੰਨੇ ਰਾਹਾਂ 'ਚ ਭੈਣ ਭਰਾ ਮਿਲਦੇ ਆ, ਐਪਰੀਸ਼ੀਏਟ ਕਰਦੇ ਆ, ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਠੀਕ ਹੈ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਓ ਜੀ ਜੈਕਾਰਾ, ਫਿਰ ਵੀਡੀਓ ਦੀ ਕਰੀਏ ਸਮਾਪਤੀ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਠੀਕ ਹੈ ਸੰਗਤ ਜੀ, ਮਿਲਦੇ ਹਾਂ ਅਗਲੇ ਸਫ਼ਰਾਂ 'ਤੇ ਜਲਦੀ।